ਇਹ ਇਹ
ਪੁੱਤਾਂ ਵਾਲਾ ਸਮਾਨ ਦਿੱਤਾ ਮੁੰਡੇ ਨੇ।
ਇਹਨੂੰ ਪੁੱਤਾਂ ਵਾਂਗੂ ਰੱਖਿਆ।
ਆਂਦਾ ਪੱਚੀ ਕਿਲੋ ਬਰਫ ਦੇ ਦੀ।
ਜਿਵੇਂ ਕਹੋਗੇ ਨਾ ਉਵੇਂ ਤੁਹਾਡਾ ਹੱਥ ਸੈੱਟ ਕਰਾ ਦੇਣਗੇ।
ਇਹ ਵੀ ਮੁੰਡਾ, ਇਹ ਵੀ ਪਾਕੀ ਸਿੱਖਣ ਆਇਆ ਹੀ ਵੈਸੇ ਤੇ।
ਸਾਡੇ ਸਿੰਘਾਂ ਵੱਲੋਂ, ਸਿੰਘਣੀਆਂ ਵੱਲੋਂ ਜੋ ਸ਼ਹਾਦਤਾਂ ਦਿੱਤੀਆਂ ਗਈਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ 'ਚ। ਅੱਜ ਦਾ ਵਲੌਗ ਅਸੀਂ ਕਾਲਜ ਤੋਂ ਚਾਲੂ ਕੀਤਾ ਹੈ ਆਪਣੀ ਕਲਾਸ। ਛੁੱਟੀ ਹੋਈ ਸੀ ਤੇ ਲੇਟ ਉੱਠੇ, ਲੇਟ ਆਏ ਕਾਲਜ, ਹਿਸਾਬ ਨਾਲ ਉਸ ਹਿਸਾਬ ਨਾਲ ਚਾਲੂ ਕੀਤਾ ਸੀ। ਨਾਲੇ ਕਰਦੇ ਹੀ ਕਰਨਾ ਹੀ ਤੇ ਮਤਲਬ ਕਰਨਗੇ ਕਾਫੀ ਦੇਰ ਕਰਨਗੇ। ਤੇ ਇਹ ਨਹੀਂ ਕਰ ਸਕਦਾ, ਦੱਸ ਨਹੀਂ ਸਕਦਾ ਕੌਣ ਆ। ਸਰ ਨੇ ਤੁਹਾਨੂੰ ਏਸੀ ਬੜਾ ਵਧੀਆ ਲਵਾ ਕੇ ਦਿੱਤਾ ਹੋਇਆ, ਐਡਾ ਵਧੀਆ ਏਸੀ, ਠੰਡੀ ਕੂਲਿੰਗ ਕਰਨ ਡਿਆ ਪੂਰੀ। ਤੇ ਭਾਇਆ ਨੂੰ ਵੇਲੋ ਕਿਤੇ ਜੰਗਲਾਂ 'ਚ,
ਭਾਜੀ, ਇੱਕ ਮਿੰਨੀ ਏਸੀ ਵੀ ਵਿਖਾਇਓ, ਮਿੰਨੀ ਏਸੀ।
ਜੰਗਲਾਂ 'ਚ ਭਾਇਆ ਨੂੰ। ਆਹ ਆਹ ਮਿੰਨੀ ਏਸੀ ਆ।
ਮਿੰਨੀ ਏਸੀ ਵਿਖਾਇਓ।
ਆਓ ਖਾਓ ਨਾ, ਸਰ ਦਾ ਫੇਵਰੇਟ ਸਟੂਡੈਂਟ ਆ ਇਹ ਬੱਚਾ।
ਇਹ ਫੇਵਰੇਟ ਸਟੂਡੈਂਟ ਹੈ ਇਹ ਸਰ ਦਾ, ਆਹੋ ਬੰਦਾ।
ਸਭ ਤੋਂ ਬੜਾ ਸਰ ਨੇ ਅੱਜ ਤੱਕ ਪੁੱਤਾਂ ਵਾਲਾ ਸਮਾਨ ਦਿੱਤਾ ਮੁੰਡੇ ਨੂੰ।
ਇਹ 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 ਇਹਨੂੰ ਪੁੱਤਾਂ ਵਾਂਗੂ ਰੱਖਿਆ ਸਰ ਨੇ। ਆ ਵੇਖੋ ਸਟੂਡੈਂਟ ਇੰਨੀ ਪੜ੍ਹਾਈ ਲਿਖਾਈ ਕਰਕੇ ਇਹਨਾਂ ਨੇ ਕਿੱਥੇ ਜਾਣਾ। ਵੇਖੋ ਪੜ੍ਹਨ ਕਿੱਥੇ ਦੇ ਆ, ਜੰਗਲਾਂ 'ਚ। ਵੇਖੋ ਇਹ ਜੰਗਲਾਂ 'ਚ ਪਾ ਕੇ ਦਿੱਤਾ ਸਾਨੂੰ ਇਹਨਾਂ ਨੇ ਕੋਠੀਆਂ, ਇਹੋ ਜਿਹੇ ਘਰ ਪਾ ਕੇ ਦਿੱਤੇ ਜੰਗਲਾਂ 'ਚ। ਧਿਆਨ ਤੇ ਖੁਦ ਨੀ ਪਤਾ ਲੱਗਣਾ ਅਸੀਂ ਬੈਠੇ ਕਿੱਥੇ। ਵੇਖੋ ਮਸ਼ੀਨਾਂ ਲਾਗੇ ਪਈਆਂ ਸਾਰੀਆਂ। ਓਏ ਐ ਦੇਖਿਆ, ਇਹ ਦੋ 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 ਉਂਗਲਾਂ ਵਿਖਾਉਂਦੇ ਆ, ਪਰ ਇਹਨੂੰ ਕੀ ਚੀਜ਼ ਆਈ ਹੁੰਦੀ ਹੈ ਦੱਸਦੇ ਨਹੀਂ।
ਇਹ ਵੀਰ ਨੂੰ ਕੁਝ ਮਸ਼ੀਨਾਂ ਨਾਲ,
ਪਰ
ਇਹ ਵੀ ਥੋੜਾ ਮਸ਼ੀਨਾਂ ਨਾਲ ਜ਼ਿਆਦਾ ਪਿਆਰ ਆ, ਮਸ਼ੀਨਾਂ 'ਚ ਬੈਠਾ।
ਵੇਖ ਲੋ ਕੱਲਾ ਬੈਠਾ ਮਸ਼ੀਨਾਂ 'ਚ, ਐਡਾ ਕਬਾੜ ਆ ਨਾ ਇਹ ਵੀ ਆ। ਇਹ ਨਹੀਂ, ਇਹ ਨਹੀਂ ਕਬਾੜ, ਇਹ ਤੇ ਆਈ ਆਈ। ਚਲੋ ਇਹ ਕਬਾੜ। Yes bro, yes. Oh my God. ਚਾਰੇ ਚਾਰੇ ਚੀਜ਼ਾਂ ਇਕੱਠੀਆਂ ਕਰਿਓ ਗੇ, ਚਾਰੇ ਚੀਜ਼ਾਂ ਇਕੱਠੀਆਂ ਕਰਿਓ। ਓਏ ਹੋਏ, ਆਲ ਤੇ ਕਲਿੱਕ ਕਰ ਦਿਓ। ਉਧਰ ਸਾਡੇ ਵੈਲਡਿੰਗ ਦਾ ਸਮਾਨ ਆ, ਇੱਧਰ ਮਸ਼ੀਨਾਂ ਦਾ ਸਮਾਨ ਆ। ਦੋ ਟਰੀਟਾਂ ਇਕੱਠੀਆਂ ਨੇ। ਬਾਕੀ ਅੱਜ ਦੇ ਵਲੌਗ 'ਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਮਤਲਬ ਸੁਣਨ ਨੂੰ ਵੀ ਮਿਲੇਗਾ। ਚੰਗੀਆਂ ਚੀਜ਼ਾਂ ਹੀ ਸੁਣਨ ਨੂੰ ਮਿਲਣਗੀਆਂ, ਮਾੜੀਆਂ ਤਾਂ ਨਹੀਂ ਸੁਣਨ ਨੂੰ। ਤੇ ਇਹ ਥੋੜ੍ਹੇ ਜਿਹੇ ਗਾਲੀ ਗਲੋਚ ਵੀ ਕਰਦੇ ਨੇ, ਇਹਨਾਂ ਤੇ ਵੀ ਕੰਟਰੋਲ ਰੱਖਣਾ ਪੈਣਾ ਸਾਨੂੰ ਆਪਣੇ ਮੂੰਹ ਤੇ। ਇਹ ਵਲੌਗ 'ਚ ਗਾਲੀ ਗਲੋਚ ਨਾ ਕਰਨ, ਠੀਕ ਹੈ, ਮਾੜਾ ਪ੍ਰਭਾਵ ਨਹੀਂ ਪਾਉਣਾ, ਕਿਉਂਕਿ ਬੜੇ ਜਾਣੇ ਵਹਿੰਦੇ ਨੇ, ਫਿਰ ਮਾੜਾ ਪ੍ਰਭਾਵ ਪੈਂਦਾ। ਠੀਕ ਹੈ, ਹਾਂ ਚਲੋ ਮਿਲਦੇ ਆ ਤੁਹਾਨੂੰ ਫਿਰ ਅਸੀਂ ਗਾਂਹ ਵੀਡੀਓ 'ਚ।
ਪਰ ਵੀਡੀਓ ਜੇ ਅੱਛਾ।
ਸਾਡੀ ਨਾ ਅਟੈਂਡੈਂਸ ਨਹੀਂ ਗਈ ਚੰਗੇ ਵੇਲੇ ਮਾਰ, ਸਾਡੀ ਅਟੈਂਡੈਂਸ ਚਲ ਗਈ ਆ ਤੇ ਫੋਟੋ ਪਾਤੀ ਆਪਾਂ ਖਿੱਚ ਕੇ ਗਰੁੱਪ ਸਾਰੇ ਬੱਚਿਆਂ ਦੀ। ਆਪਣੀ ਨਹੀਂ ਪਾਈ, ਇਹਨਾਂ ਦੀ ਪਾਈ ਕੱਲੀ ਮੈਂ। ਹਾਂ ਬੋਲ ਬੋਲ।
ਖਿੱਤਾ ਖਾਦਾ ਇਹਨੇ ਵੇਖ।
ਕੀ ਕੀ ਕੀ
ਮੈਂ ਕਿਹਾ ਇਹਨੇ ਵਿੱਚ ਚੁਸਕਾ ਖਾਦਾ ਮਾਪੇ ਦਾ, ਅੱਖਾਂ ਪੂਰੀਆਂ ਦੱਬੀਆਂ ਹੋਈਆਂ।
ਚੁਸ ਚੁਸਤਾ ਚੁਸਤਾ ਖਾਦੇ। ਲੋ ਆ ਉਸਤਾਦ ਜੀ ਮਾਸ਼ੇ ਹੁਣ ਆਉਂਦੇ ਆ ਤੇ ਕੋਈ ਨਹੀਂ, ਇਹਨਾਂ ਦੀ ਫੋਟੋ ਵੀ ਅਸੀਂ ਪਾ ਦਿੰਦੇ ਆ ਗਰੁੱਪ 'ਚ ਵੀ ਇਹ ਵੀ ਆ ਗਏ ਨੇ, ਉਸਤਾਦ ਜੀ ਹੁਣੀ ਆ ਗਏ ਨੇ ਆਪਣੇ।
ਕੰਮ ਗਿਆ ਸੀ।
ਹਾਂ, ਪਾ ਦਾਂ ਸਾਰਿਆਂ ਦੀ ਫੋਟੋ ਪਾ ਦਾਂ ਵਿੱਚ, ਸਾਰਿਆਂ ਦੀ ਫੋਟੋ ਪਾ ਦਾਂ ਵਿੱਚ। ਓਏ ਪਾ ਦਾਂ ਤੇਰੀ ਫੋਟੋ ਗਰੁੱਪ 'ਚ।
ਭਾਜੀ, ਮਾਲਕ ਤੁਹਾਡਾ ਭਲਾ ਕਰੂਗਾ।
ਭਲਾ ਤੁਹਾਡਾ ਪਹਿਲਾਂ ਹੀ ਹੋਣ ਡਿਆ ਤੇ।
ਮੈਂ ਕਹਿ ਰਿਹਾ।
ਲਓ ਵੀ ਮਿੱਤਰੋ, ਹੁਣ ਤੇ ਕਾਲਜਾਂ 'ਚ ਵੀ ਰਗੜੇ ਲੱਗਣ ਲੱਗ ਪਏ। ਗਰਮੀ ਬੜੀ ਆ ਤੇ ਆਪਣੇ ਬੰਦੇ ਕਹਿੰਦੇ ਵੀ ਸ਼ਰਦਾਈ ਪੀਣੀ ਆਪਾਂ। ਰੰਗ ਵੇਖ ਕੇ ਕਿਤੇ ਇਹ ਨਾ ਕਹਿ ਦਿਓ ਵੀ ਇਹ ਭੰਗ ਵਾਲੀ ਆ, ਭੰਗ ਤੋਂ ਬਗੈਰ ਹੀ ਆ, ਸੋਫੀ ਆ। ਸੋਫੀ ਆ ਨਾ ਓਏ?
ਹਾਂ ਹਾਂ,
ਫੇਰ ਠੀਕ ਆ। ਠੰਡੀ ਸ਼ਰਦਾਈ ਜਿਹਨੂੰ ਕਹਿੰਦੇ ਉਹੀ ਆ ਨਾ?
ਉਹੀ ਉਹੀ ਉਹੀ।
ਓਹੀ ਓਹੀ ਓਹੀ। ਇਹ ਗਰਮ ਹੋਣ ਵਾਲੀ ਵੈਸੇ ਪੀਂਦੇ ਨੇ, ਪਰ ਇਹ ਇੱਥੇ ਨਹੀਂ ਪਿਆਉਣੀ ਇਹਨਾਂ ਨੂੰ, ਇਹਨਾਂ ਨੇ ਕਾਪੀਆਂ ਭਰ ਦੇਣੀਆਂ ਜਾਂਦੀਆਂ ਹੀ ਅੰਦਰ।
ਕਾਪੀਆਂ ਤੱਕ ਪਹੁੰਚ ਕਾਪੀਆਂ ਤੱਕ ਪਹੁੰਚਣੇ ਨਹੀਂ, ਗਰਾਊਂਡ ਬੜੀ ਵੱਡੀ।
ਸਹੀ ਗੱਲ ਆ, ਕਾਪੀਆਂ ਤੱਕ ਤੇ ਪਹੁੰਚਣੇ ਹੀ ਨਹੀਂ ਇਹਦੇ, ਇਹਦੀ ਇੱਥੇ ਹੀ ਸਮਾਪਤੀ ਹੋ ਜਾਣੀ, ਇੱਥੇ ਲੁੜਕਣ ਡੈ ਪੈਣਾ।
ਗਰਾਊਂਡ ਹੀ ਵੇਖ ਨਾ ਵਿਖਾ ਦੇਣਾ।
ਗਰਾਊਂਡ ਤੇ ਇਹਨਾਂ ਨੇ ਤੇ ਲਹਿਰਾਂ ਬਹਿਰਾਂ ਕਰਾਈਆਂ ਪਈਆਂ ਤੇ ਇਹ ਤੇ ਗਰਾਊਂਡ 'ਚ ਹੀ ਲੁੜਕਣ ਲੱਗ ਪੈਣੇ ਆ ਜੇ ਇਹਨਾਂ ਨੂੰ ਪਿਆਤੀ ਤੇ। ਚੰਗਾ ਵਾ, ਹਰ ਇੱਕ ਥਾਂ ਤੇ ਵੈਸੇ ਉਪਰਾਲਾ ਹੋਣਾ ਚਾਹੀਦਾ ਵੈਸੇ, ਹੈ ਕਿ ਨਹੀਂ? ਚੱਲਣੇ ਚਾਹੀਦੇ ਰਗੜੇ ਹਰ ਇੱਕ ਥਾਂ ਤੇ। ਸਹੀ ਗੱਲ।
ਮਾਰੇ ਨਾਸਾਂ ਦੇ
ਤੇ ਤੇਲ ਜੋ ਕੇ ਪੈਸੇ ਪਾ ਕੇ ਕਿੱਡਾ ਤੂੰ ਹੈ ਸਿਕੰਦਰ ਸਿੰਘ, ਕਿਹੜੀ ਕਲੀ ਲਾਉਣੇ ਆ ਬਾਲਟੀ ਚੋਂ? ਮਿੱਠਾ ਘੋਲਣਾ ਮਿੱਠਾ, ਉਹ ਵੀ ਵਿੱਚੇ ਪਾ ਲੈਣੀ ਸੀ ਮਿਸ਼ਰੀ।
ਨਹੀਂ, ਪਰ ਖੰਡ ਬੜੀ, ਅੱਧਾ ਕਿਲੋ ਖੰਡ ਵਾ।
ਪਾ ਲਾ, ਮਿਸ਼ਰੀ ਦਾ ਕਿਹੜਾ ਮਿੱਠਾ ਆ, ਉਹ ਤਾਂ ਚੱਕਰ ਹੀ ਕੋਈ ਨਹੀਂ ਉਹਦਾ।
ਬਾਬਾ ਜੀ ਮੇਰਾ ਚੇਤਾ ਕਰਾਤਾ, ਨਹੀਂ ਤੇ ਇੱਧਰ ਆਏ ਨਹੀਂ।
ਉਹ ਇਦਾਂ ਹੀ ਪਈ ਰਹਿਣੀ, ਫਾਇਦਾ ਕੋਈ ਨਹੀਂ ਹੋਣਾ। ਮਿਸ਼ਰੀ ਦਾ ਕਿਹੜਾ ਮਿੱਠਾ ਹੁੰਦਾ।
ਉਹ ਰੱਬ।
ਪਾ ਦੇ ਵਿੱਚ ਸਾਰੀ, ਪਾ ਦੇ, ਪਾ ਦੇ, ਉਹ ਇਹਦਾ ਨਹੀਂ ਕੁਝ ਵੀ ਹੋਣਾ। ਉਸਤਾਦ ਜੀ ਆਪ ਹੋਏ ਮੂਰੇ, ਕੋਚ ਸਾਹਿਬ,
ਇਹਨੇ ਆ ਗੰਢ ਮਾਰ, ਚਮਚਾ ਹੈਗਾ ਵਿੱਚ ਉਹ ਬਾਬੇ ਦਾ
ਕੋ ਕੋਚ ਸਾਹਿਬ ਵੇਖੋ ਬਾਲਟੀ ਨਾਲ ਖੇਡ ਰਹੇ।
ਬਾਬਾ ਹੋਰ ਨਾਲ ਗਾਲ ਕੱਢ ਦੇ ਕੋਈ।
ਹੂੰ
ਤੂੰ ਆਵਾਜ਼ ਬੰਦ ਕਰਕੇ ਪਾਣੀ ਵੜ ਕੇ।
ਤੁਸੀਂ ਤਾਂ ਮਮਾ ਵੱਧ, ਤੁਹਾਨੂੰ ਤਾਂ ਬੜਾ ਚਿਰ ਹੋ ਗਿਆ ਰਗੜਦੇ ਨੂੰ। ਕਿੰਨਾ ਕੁ ਰਗੜਨਾ ਜੇ ਇਹਨੂੰ?
ਇਹਨਾਂ ਨੇ ਰਹਿਣ ਥੋੜੀ ਦੇਣਾ ਵਿੱਚ ਕੋਈ।
ਇਹਨੂੰ ਇਹਨੂੰ ਲੱਗਦਾ ਜ਼ਮੀਨ ਨਾਲ ਸਲੋਤਰ ਲਾ।
ਇਹਨਾਂ ਨੇ ਵਿੱਚ ਰਹਿਣ ਨਹੀਂ ਦੇਣਾ ਵੇ, ਮਾੜਾ ਮੋਟਾ ਅਸਰ ਜਿਹੜਾ ਸਾਰਾ ਕੁਝ ਕੱਢ ਕੇ ਛੱਡਣਾ।
ਲੈਣ ਆਏ ਉਹ ਤਾਂ ਪਹਿਲਾਂ ਲੱਗਣ ਡਿਆ
ਉਹ ਤੋਂ ਪਹਿਲਾਂ ਡੇ।
ਬਰਫ ਤੇ ਆਈਸਕ੍ਰੀਮ ਵਾਲੀ ਲੈ ਗਿਆ।
ਮੁੰਡੇ ਤਸੱਲੀ ਬੜੀ ਕਰੋਦੇ ਆ ਤੇ ਇੰਨੇ ਚਿਰ ਦੇ ਰਗੜਨ ਦੇ ਆ ਨਾ।
ਉਹ ਭਰਾਵਾ, ਉਹ ਜਿਹੜਾ ਪਗੜਾ ਨਹੀਂ ਬਰਫ ਵਾਲਾ
ਓਏ ਹੋਏ, ਪੂਰੀ ਅੱਤ ਕਰੋੜਗੇ ਤੇ ਮਾੜਾ ਮੋਟਾ ਵੀ ਨਹੀਂ ਮਾਲ ਰਹਿਣ ਦੇਣ।
ਅਸੀਂ ਉਹਨੂੰ ਜਾ ਕੇ ਆਖਿਆ ਬਰਫ, ਆਂਦਾ ਪੱਚੀ ਪੱਚੀ ਕਿਲੋ ਵਾਲਾ ਤੋੜਾ ਵਾ।
ਆਂਦਾ ਪੱਚੀ ਕਿਲੋ ਬਰਫ ਦੇ ਦੀ।
ਅਸੀਂ ਕਿਹਾ ਥੋੜੀ ਦੇ ਦੇ, ਅਸੀਂ ਕਿਹਾ ਥੋੜੀ
ਆਂਦਾ ਪੱਚੀ ਕਿਲੋ ਵਾਲਾ ਤੋੜਾ ਦੇ ਦੀ।
ਬਾਤ ਥੋੜੀ ਦੇ ਦੇ, ਆਂਦਾ ਥੋੜੀ ਨਹੀਂ ਮਿਲਦੀ ਬਾਬੂ।
ਪੰਜੀ ਕਿੱਲੋ ਦਾ ਤੋੜਾ ਲੈ ਜਾਓ।
ਪੰਜੀ ਕਿਲੋ ਦਾ ਤੋੜਾ। ਓਏ ਹੋਏ,
ਵਾਰਾ ਗੜਾ ਚੱਲਦਾ ਹੀ ਜਾਵੇ।
ਗੱਲ ਇਦਾਂ ਆ ਵੀ ਰਗੜਾ ਚੱਲਦਾ ਹੀ ਰਵੇ।
ਹਾਂ
ਬਾਬਾ ਜੋਗਾ ਸਿੰਘ ਜੀ
ਮੈਂ ਨਾ ਮਹਾਂਪੁਰਸ਼ਾਂ ਦੇ ਬਚਨ ਹੀ ਬਚਨ ਹੀ ਆ,
ਆਡੀਓ। ਹਾਂ, ਇਹ ਤੇ ਗੱਲ ਹੈ ਭਾਈ।
ਯਾਰ, ਮਿਸ਼ਰੀ ਖੁਰਨੀ ਡਈ।
ਕੱਢ ਕੇ ਆਂਦੇ ਹੁੰਦੇ ਸੀ।
ਵਾਕਈ ਯਾਰ, ਤੂੰ ਐਵੇਂ ਧੱਕਾ ਹੀ ਕਰਤਾ, ਮੈਂ ਖਾਈ ਨਹੀਂ ਲਾਉਂਦਾ।
ਉਹ ਆਖਿਆ ਮੈਂ ਘਰ ਜਾ ਕੇ ਖਾਣੀ।
ਆ ਯਾਰ, ਇਹਨੇ ਤਾਂ ਬਚਾ ਲਈ ਆਪਣੇ ਲਈ ਤੇ
ਇਹਨੇ ਰੱਖ ਲਈ।
ਉਦੋਂ ਦੀ ਖਾਂਦਾ ਜਦੋਂ ਦੀ ਲਿਆਂਦੀ ਏ।
ਖੰਡ ਖੁਰ ਗਈ ਆ ਵਾ, ਮਿਸ਼ਰੀ ਰਹਿਣ ਤੋਂ ਕੋਈ ਨਹੀਂ।
ਲੈ ਮਿਸਰੀ ਕੱਢ।
ਉਹ ਪੀ ਲੋ ਭਰਾਵਾ, ਹੋਰ ਕੀ ਕਹਿੰਦੇ ਤੁਸੀਂ?
ਆ ਵੀ ਲੈ।
ਬਸ ਫਿਰ ਹੁਣ ਪੀ ਜਾਣਾ।
ਵੇਖੋ, ਮੁੰਡਿਆਂ ਨੇ ਤਿਆਰ ਕਰਕੇ ਤੇ ਅੱਧੀ ਬਾਲਟੀ ਤਿਆਰ ਕੀਤੀ ਨੂੰ ਅੱਧੀ ਤੋਂ ਵੀ ਅੱਧੀ ਦਾ ਅੱਧੀ ਦਾ ਅੱਧਾ ਹਿੱਸਾ ਰਹਿ ਗਿਆ। ਓਏ ਹੋਏ ਹੋਏ, ਮੁੰਡੇ ਨੇ ਤਸੱਲੀ ਬੜੀ ਕੀਤੀ। ਇਹਦੀ ਕਿਸਮਤ ਬਹੁਤ ਜਾਗੀ। ਇਹ ਮੁੰਡਾ ਇਹ ਹੁਣੇ ਆਇਆ ਹੀ ਆ ਬਾਹਰੋਂ, ਨਾਲ ਹੀ ਕਹਿੰਦੇ ਸ਼ਰਦਾਈ ਵੀ ਆਈ ਇਹਨੂੰ।
ਮੌਕੇ ਤੇ ਆਇਆ, ਅਹਿਮ ਮੌਕੇ ਤੇ,
ਮੌਕੇ ਤੇ ਵਾਕਈ ਮੌਕੇ ਤੇ ਪੂਰੇ ਟਾਈਮ ਤੇ ਆਇਆ ਸੀ ਜਦੋਂ ਤਿਆਰ ਹੋਈ।
ਪੂਰੇ ਮੌਕੇ ਤੇ
ਹੁਣ ਦੱਸ ਹੋਣੀ।
ਹੈਂ, ਰੀਲ ਇਹ ਤੇ ਚੱਲ ਬਾਰੇ ਮੈਂ ਬੜਾ ਹੁਣ ਤੂੰ ਹੈਸ਼ਟੈਗ ਪਾ ਦੇਣੀ ਬਾਰੇ।
ਹੈਸ਼ਟੈਗ ਲਾਈ ਜਾਣੇ।
ਓਏ ਹੋਏ ਹੋਏ, ਥਰਮਨਾ ਕਾਲੀ ਮਿਰਚ ਬੜੀ ਸੀ ਨਾ ਮਨਵੀਰ।
ਅਗਰ।
ਸੋ ਅਸੀਂ ਆ ਚੁੱਕੇ ਹਾਂ ਹੁਣ ਘਰ। ਗਰਮੀ ਬੜੀ ਬਾਹਰ, ਸ਼ਰਦਾਈ ਵਗੈਰਾ ਪੀ ਕੇ ਕਾਲਜ ਤੋਂ ਤੇ ਘਰ ਤੇ ਆ ਗਏ ਹਾਂ। ਬਾਕੀ ਹੁਣ ਤੁਹਾਨੂੰ ਸੁਣਾ, ਹੁਣ ਤੁਹਾਨੂੰ ਅਸੀਂ ਹੁਣ ਗੁਰਦੁਆਰੇ ਜਾਵਾਂਗੇ, ਜੋ ਕਿ ਸ਼ਹੀਦੀ ਦਿਨ ਚੱਲ ਰਹੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ। ਸੋ ਅਸੀਂ ਉਸ ਦਿਨ ਨੂੰ, ਮਤਲਬ ਕਿ ਸ਼ਹੀਦੀ ਦਿਨਾਂ ਦਾ ਜਿਹੜਾ ਪਾਠ ਹੁੰਦਾ ਨਾ ਸੁਖਮਨੀ ਸਾਹਿਬ ਦਾ, ਉਹ ਗੁਰਦੁਆਰੇ ਸਾਡੇ ਹੁੰਦਾ ਹੈ। ਐਤਕੀ ਮਹੀਨਾ ਇੱਕ ਕੀਤਾ, ਉੱਦਾਂ ਇੱਕੀ ਦਿਨ ਹੁੰਦਾ, ਐਤਕੀ ਮਹੀਨਾ ਇੱਕ ਕੀਤਾ ਪੂਰਾ।
ਤੋ ਸਾਨੂੰ ਮੈਨੂੰ ਬਾਬਾ ਜੀ ਕਹਿੰਦੇ ਕਹਿੰਦੇ ਵੀ ਮੇਰੀ ਇੱਕ ਵੀਡੀਓ ਬਣਾ ਦੀ, ਮਤਲਬ ਕਥਾ ਕਰਦਿਆਂ ਦੀ। ਮੈਂ ਕੋਈ ਨਹੀਂ ਬਾਬਾ ਜੀ, ਤੁਹਾਡੀ ਬਣਾ ਦਾਂਗੇ ਵੀਡੀਓ, ਚਿੰਤਾ ਨਾ ਕਰੋ ਤੁਸੀਂ। ਤੋ ਕਥਾ ਵਿਚਾਰ ਸੁਣ ਕੇ ਦੱਸਣਾ ਵੀ ਕਿੱਦਾਂ ਦੀ ਲੱਗੀ, ਤੇ ਨਾਲੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਰਾਤ ਦਾ ਨਾਮ ਸਿਮਰਨ ਵੀ ਹੁੰਦਾ, ਨਾਮ ਸਿਮਰਨ ਵੀ ਤੁਹਾਨੂੰ ਸਰਵਣ ਕਰਾਵਾਂਗੇ। ਤਾਂ ਵਧੀਆ ਸੋਚ, ਵਧੀਆ ਸੰਗਤ ਦੀ। ਸੰਗਤ ਨੇ ਕਿਹਾ ਇਹ ਵੀ ਕਹਿੰਦੇ ਵੀ ਅਲੱਗ-ਅਲੱਗ ਘਰਾਂ 'ਚ ਨਾਮ ਸਿਮਰਨ ਕਰਿਆ ਕਰੀਏ ਰੋਜ਼, ਸਿਰਫ ਐਤਵਾਰ ਦੇ ਦਿਨ ਛੱਡ ਕੇ, ਬਾਕੀ ਨਿੱਤ ਨਾਮ ਸਿਮਰਨ ਹੁੰਦਾ। ਇਹ ਨਹੀਂ ਵੀ ਕਿਸੇ ਦੇ ਪਾਬੰਦੀ ਨਹੀਂ ਲਾਈ, ਹਾਂਜੀ ਤੁਹਾਡੇ ਘਰੇ ਆ ਜਾਂ ਤੁਹਾਡੇ ਘਰੇ, ਕਿਸੇ ਨੂੰ ਕਹਿੰਦੇ ਨਹੀਂ, ਆਪਣੀ ਸ਼ਰਧਾ ਮੁਤਾਬਕ ਸਾਰੇ ਜਣੇ ਆਪਣੇ ਘਰੇ ਨਾਮ ਸਿਮਰਨ ਕਰਾਉਂਦੇ ਨੇ। ਤੁਸੀਂ ਵੀ ਕਰਿਆ ਕਰੋ, ਜਿੰਨਾ ਜਿੰਨਾ ਤੱਕ ਮੇਰੀ ਵੀਡੀਓ ਪਹੁੰਚ ਰਹੀ ਆ, ਇਹ ਜਿਹੜੇ ਜਿਹੜੇ ਮੇਰੀ ਵੀਡੀਓ ਨੂੰ ਦੇਖ ਰਹੇ ਆ, ਨਾਮ ਸਿਮਰਨ ਕਰਿਆ ਕਰੋ ਘਰਾਂ 'ਚ। ਸਿਰਫ ਅੱਧੇ ਘੰਟੇ ਦੀ ਖੇਡ ਆ, ਅੱਧਾ ਘੰਟਾ ਨਾਮ ਸਿਮਰਨ ਜ਼ਰੂਰ ਕਰਿਆ ਕਰੋ। ਸੁਣੋ ਤੇ ਨਾਲ ਆਪ ਵੀ ਕਰੋ, ਨਾਲ ਸੁਣੋ ਵੀ, ਠੀਕ ਹੈ ਜੀ। ਹੁਣ ਤੁਹਾਨੂੰ ਸੁਣਾਉਂਦੇ ਹਾਂ ਅਸੀਂ ਕਥਾ।
ਇਹਨਾਂ ਕੋਲ ਆ ਕੇ ਸਿੱਖੋ, ਬਹੁਤ ਡਿਟੇਲ ਟੂ ਡਿਟੇਲ ਚੀਜ਼ ਸਿਖਾਉਂਦੇ ਆ। ਜਿਵੇਂ ਕਹੋਗੇ ਨਾ ਉਵੇਂ ਤੁਹਾਡਾ ਹੱਥ ਸੈੱਟ ਕਰਾ ਦੇਣਗੇ।
ਇਹ ਵੀ ਮੁੰਡਾ, ਇਹ ਵੀ ਪੱਗ ਹੀ ਸਿੱਖਣ ਆਇਆ ਹੀ ਵੈਸੇ ਤੇ,
ਬਾਕੀ ਦੀ ਮਿਹਨਤ ਮੈਂ ਕੀਤੀ ਆ, ਤੁਹਾਨੂੰ ਦੱਸ ਹੀ ਰਹੀ ਆ।
ਇਹ ਵੀ ਪੱਗ ਸਿੱਖਣ ਆਇਆ। ਇਹਨੂੰ ਕਿਹਾ ਸੀ ਆਪਣੇ ਵਾਲ ਨਾ ਮੀਡੀ ਨਾ ਕਰਿਆ ਕਰ, ਇਹ ਪਰ ਮੀਡੀਆਂ ਕਰਕੇ ਵਾਲ ਬਿਠਾਏ ਨੇ ਆਪਣੇ, ਖਿਲਾਰਦਾ ਹੀ ਨਹੀਂ ਹੈ, ਪਤਾ ਨਹੀਂ ਕੀ ਉਹ ਰਬੜ ਪਾਉਣ ਵਾਲੀ ਗੰਦੀ ਆਦਤ ਜਾਂਦੀ ਨਹੀਂ।
ਯਾਰ ਮੈਂ ਤੁਹਾਨੂੰ ਦੱਸਣਾ, ਇਹ ਮੈਨੂੰ ਇਹਨਾਂ ਨੇ ਕਿਹਾ ਸੀ ਕਿ ਇਦਾਂ ਕਰਿਆ ਕਰ ਤੇ ਇਦਾਂ ਵਧੀਆ ਲੱਗਦਾ। ਇਹ ਜਾਣ ਕੇ ਹੁਣ ਕਹਿੰਦੇ ਕਿ ਤੇਰੀ ਮੈਂ ਬੇਇੱਜ਼ਤੀ ਕਰਨੀ ਆ ਤੇ ਤਾਂ ਵੀਡੀਓ ਬਣਾਉਂਦੇ ਆ।
ਹੂੰ ਹੂੰ ਮੇਰੇ ਆਪਣੇ ਮੀਡੀ, ਮੇਰੇ ਆਪਣੇ ਮੀਡੀ ਨਹੀਂ ਹੈਗੀ, ਮੈਨੂੰ ਕਰਨ ਲਈ ਕਹਿਣਾ ਵਾ।
ਵੀਡੀਓ ਭਾਈ ਵੇਖਿਓ ਜਾ ਕੇ ਕਿਤੇ ਲੈ ਕੇ ਹੁਣ।
ਅੱਛਾ ਅੱਛਾ ਅੱਛਾ,
ਉਹ ਹਵਾ ਚੱਲਦੀ ਹੈ।
ਚਲੋ ਛੱਡੋ ਇਹਨੂੰ, ਆਪਾਂ ਜਾ ਕੇ ਕਥਾ ਵਿਚਾਰ ਸੁਣਦੇ ਹਾਂ। ਮੈਂ ਹੋ ਗਿਆ ਥੋੜਾ ਜਿਹਾ ਲੇਟ ਤੇ ਬਾਬਾ ਜੀ ਨੇ ਆਪਣੇ ਕਥਾ ਵਿਚਾਰ ਸਟਾਰਟ ਕਰ ਦਿੱਤੇ ਨੇ, ਮਤਲਬ ਕਥਾ ਸ਼ੁਰੂ ਕਰਤੀ ਏ। ਹਾਂ, ਤੁਹਾਨੂੰ ਕਥਾ ਸੁਣਾਉਂਦੇ ਆ।
ਸਾਕੇ ਵਿੱਚ, ਸਾਕੇ ਦਾ ਕੀ ਮਤਲਬ ਹੈ? ਪਹਿਲਾਂ ਤੇ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ, ਸਾਕਾ ਕਿਸ ਨੂੰ ਕਹਿੰਦੇ ਹਨ? ਸਾਕਾ ਉਹ ਹੈ ਗੁਰੂ ਪਿਆਰੇ ਜਿੱਥੇ ਚਾਰ ਚੀਜ਼ਾਂ ਇਕੱਠੀਆਂ ਹੋਣ: ਕਤਲ, ਕਾਤਲ, ਮਕਤਲ ਤੇ ਮਕਤੂਲ। ਕਤਲ ਤੋਂ ਭਾਵ ਹੈ ਕਿ ਉਹ ਮਨੁੱਖ ਜਿਸ ਨੇ ਕਤਲ ਹੋਣਾ ਹੈ, ਜਿਸ ਨੇ ਸ਼ਹਾਦਤ ਦਾ ਜਾਮ ਪੀਣਾ ਹੈ, ਇੱਕ ਤਾਂ ਉਹ ਮੌਜੂਦ ਹੋਣਾ ਚਾਹੀਦਾ ਹੈ। ਦੂਸਰਾ ਕਾਤਲ ਜਲਾਦ ਮੌਜੂਦ ਹੋਣਾ ਚਾਹੀਦਾ ਹੈ, ਜਿਹਨੇ ਕਤਲ ਕਰਨਾ ਹੈ, ਜਿਹਨੇ ਸੀਸ ਧੜ ਤੋਂ ਅਲੱਗ ਕਰਨਾ ਹੈ। ਤੀਸਰਾ ਮਕਤਲ, ਉਹ ਥਾਂ ਜਿੱਥੇ ਸ਼ਹਾਦਤ ਦੀ ਪ੍ਰਾਪਤੀ ਹੋਣੀ ਹੈ। ਤੇ ਮਕਤੂਲ, ਮਕਤੂਲ ਕਹਿੰਦੇ ਹਨ ਕਿ ਜਿਸ ਨੇ ਸ਼ਹਾਦਤ ਪ੍ਰਾਪਤ ਕਰਨੀ ਹੈ, ਉਹ ਵੀ ਉੱਥੇ ਲਾਜ਼ਮੀ ਹੋਣਾ ਚਾਹੀਦਾ। ਦੁਨੀਆ ਦਾ ਇਤਿਹਾਸ ਫੋਲ ਲਓ, ਕਿਤੇ ਵੀ ਤੁਹਾਨੂੰ ਸਿੱਖ ਕੌਮ ਵਰਗੀ ਸ਼ਹਾਦਤ ਕਿਸੇ ਹੋਰ ਕੌਮ ਵਿੱਚ ਨਹੀਂ ਮਿਲੇਗੀ।
ਜਿੱਥੇ ਮਕਤੂਲ ਆਪ ਜਾਂਦਾ ਹੈ ਕਾਤਲ ਦੇ ਕੋਲ ਕਿ ਮੈਨੂੰ ਸ਼ਹਾਦਤ, ਮੈਨੂੰ ਸ਼ਹਾਦਤ ਦਾ ਜਾਮ ਪਿਆ। ਜਦੋਂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੀ ਸ਼ਹਾਦਤ ਹੋਣੀ ਸੀ ਨਾ, ਚੰਦੂ ਮੋਹਰੀ ਸੀ ਅੱਗੇ। ਮੈਂ ਗੱਲ ਕਰਨੀ ਸੀ ਸਿੱਖੀ ਦੀ, ਪਰੰਤੂ ਚਲੋ ਇੱਕ ਟੂਕ ਮਾਤਰ ਮੈਂ ਆਪ ਜੀ ਨਾਲ ਇਹ ਵਿਚਾਰ ਸਾਂਝੀ ਕਰ ਲਵਾਂ ਕਿ ਜਦੋਂ ਧੰਨ ਪੰਚਮ ਪਾਤਸ਼ਾਹ ਗੁਰੂ ਮਹਾਰਾਜ ਜੀ ਦੀ ਸ਼ਹਾਦਤ ਹੋਣੀ ਸੀ, ਤੱਤੀ ਤਵੀ ਤੇ ਬਿਠਾਉਣਾ ਸੀ, ਉੱਬਲਦੀ ਦੇਗ ਦੇ ਵਿੱਚ ਬਿਠਾਉਣਾ ਸੀ, ਤਾਂ ਚੰਦੂ ਮੋਹਰੀ ਸੀ ਤੇ ਚੰਦੂ ਨੇ ਹੁਕਮ ਕੀਤਾ ਆਪਣੇ ਅਹਿਲਕਾਰਾਂ ਨੂੰ ਕਿ ਜਾਓ ਪੰਜਵੇਂ ਗੁਰੂ ਨੂੰ ਲੈ ਕੇ ਆਓ ਤੇ ਲਿਆ ਕੇ ਤੇ ਉੱਬਲਦੀ ਦੇਗ ਦੇ ਵਿੱਚ ਬਿਠਾ ਦਿਓ। ਤੇ ਗੁਰੂ ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕਿਹਾ, ਉਹ ਚੰਦੂ, ਇੰਨੀ ਮਿਹਨਤ ਨਾ ਘਾਲ, ਇੰਨੀ ਘਾਲਣਾ ਨਾ ਘਾਲ, ਤੈਨੂੰ ਇੰਨੀ ਘਾਲਣਾ ਘਾਲਣ ਦੀ ਲੋੜ ਨਹੀਂ, ਇਸ ਉੱਬਲਦੀ ਦੇਗ ਦੇ ਵਿੱਚ ਅਸੀਂ ਆਪ ਆ ਕੇ ਬੈਠ ਜਾਂਦੇ ਹਾਂ। ਇਹਨੂੰ ਕਹਿੰਦੇ ਹਨ ਮਕਤੂਲ, ਭਾਵ ਕਿ ਆਪ ਜਾਣਾ ਉਸ ਥਾਂ ਤੇ ਜਿੱਥੇ ਕਤਲ ਹੋਣਾ ਹੈ। ਇੱਥੋਂ ਸ਼ੁਰੂ ਹੋਈ ਸੀ ਸਾਡੀ ਇਹ ਸਿੱਖ ਕੌਮ ਦੀ ਪਹਿਲੀ ਸ਼ਹਾਦਤ ਹੋਈ ਹੈ ਪੰਚਮ ਪਾਤਸ਼ਾਹ ਨੇ, ਜਿੱਥੇ ਆਪ ਗੁਰੂ ਸਾਹਿਬਾਂ ਨੇ ਚੰਦੂ ਨੂੰ ਕਹਿ ਦਿੱਤਾ ਸੀ, ਰੋਕ ਦਿੱਤਾ ਸੀ ਕਿ ਬਸ ਬਸ ਤੈਨੂੰ ਕੋਈ ਕਰਨ ਦੀ ਲੋੜ ਨਹੀਂ, ਜੋ ਤੂੰ ਕਹਿ ਦਿੱਤਾ ਉਹ ਅਸੀਂ ਆਪੇ ਕਰ ਲਵਾਂਗੇ। ਤੈਨੂੰ ਤੱਤੀ ਤਵੀ ਤੇ ਬਿਠਾਉਣ ਵਾਸਤੇ ਚਾਰ ਅਹਿਲਕਾਰਾਂ ਦੀ, ਚਾਰ ਮੋਢਿਆਂ ਦੀ ਲੋੜ ਨਹੀਂ, ਅਸੀਂ ਆਪੇ ਬੈਠ ਜਾਵਾਂਗੇ। ਤੂੰ ਕਹਿ ਤਾ, ਮੁਖ ਤੋਂ ਕਹਿ ਦੇ ਇੱਕ ਵਾਰੀ ਬਸ, ਤੁਹਾਨੂੰ ਬਿਠਾਉਣ ਦੀ ਲੋੜ ਨਹੀਂ, ਮੈਂ ਖੁਦ ਬੈਠ ਜਾਵਾਂਗਾ। ਸੋ ਗੁਰੂ ਸਾਹਿਬ ਸਵਾਰਿਓ, ਇਹ ਹੁੰਦਾ ਹੈ ਸਾਕਾ। ਸਾਕਾ ਉਸ ਨੂੰ ਕਹਿੰਦੇ ਹਨ ਜਿੱਥੇ ਸ਼ਾਂਤੀ ਵਿੱਚ ਰਹਿ ਕੇ ਸ਼ਹਾਦਤ ਪ੍ਰਾਪਤ ਕਰਨੀ। ਜਿਹੜਾ ਚਮਕੌਰ ਦਾ ਵਾਕਿਆ ਹੈ ਉਹ ਹੈ ਜੰਗ ਦਾ ਮੈਦਾਨ, ਜਿਹੜਾ ਸਰਹੰਦ ਦਾ ਵਾਕਿਆ ਹੈ ਉਹ ਹੈ ਸਾਕਾ। ਚਮਕੌਰ ਦੇ ਮੈਦਾਨ ਦੇ ਵਿੱਚ ਸਿੰਘਾਂ ਨੇ ਜੂਝ ਕੇ ਮੈਦਾਨੇ ਜੰਗ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਕੀਤੀਆਂ।
ਤੇ ਉਤੋਂ ਦਰਬਾਰ ਚੋਂ ਕਥਾ ਸਰਵਣ ਕੀਤੀ ਆ। ਆ ਕਥਾ ਤੋਂ ਬਾਅਦ, ਭੋਗ ਤੋਂ ਬਾਅਦ ਸੰਗਤਾਂ ਥੱਲੇ ਆ ਚੁੱਕੀਆਂ ਨੇ। ਆ ਕੁਝ ਮੁੰਡੇ ਵੀ ਆਏ ਨੇ, ਛਬੀਲ ਛਬੀਲ ਵੀ ਮਗਰ ਲਾਈ ਹੋਈ ਇਹਨਾਂ ਨੇ ਤੇ ਛਬੀਲਾਂ ਚੱਲ ਰਹੀਆਂ ਨਾ। ਤੀਹ ਤਰੀਕ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਨ ਆ, ਉਹਦੇ ਸੰਬੰਧ ਵਿੱਚ।
ਸਾਰੀ ਸੰਗਤ ਸਾਰੀ ਸੰਗਤ ਦੀ ਬ੍ਰੇਕ ਨਾਲ ਬੈਠੀ ਨੇ।
ਲੰਗਰ ਚ ਭਾਈ ਖੀਰ ਵਰਤਨ ਦੀ ਜੇ।
ਕੱਲੇ ਕੱਲੇ ਸਾਨੂੰ ਨੀ ਨਾ ਪੁੱਛੀ ਖੀਰ।
ਹੂੰ, ਉਹਨੇ ਮੇਰੇ ਕੋ ਬਾਟਾ ਖੋਈ ਜਾਣੀ, ਤੈਨੂੰ ਕਿਤੋਂ ਪੁੱਛਣੀ ਮੈਂ? ਦੋ ਫੜੇ, ਉਹ ਦੋ, ਇੱਕ ਗਲਾਸ ਇੱਕ ਬਾਟਾ, ਤੁਹਾਡੀ ਭਲੀ ਹੋ ਜੇ।
ਆ ਮੇਰੇ ਰਣਬੀਰ ਵੀਰੇ ਆ।
ਅੱਛਾ।
ਆ ਮੈਂ ਖਾਊਂਗੀ।
ਅੱਛਾ, ਦੇਖੋ ਬੱਚੇ ਇਸ ਕਰਕੇ ਆਉਂਦੇ ਵੀ ਤੇ ਖੀਰ ਮਿਲਦੀ ਆ, ਪ੍ਰਸ਼ਾਦਾ ਪਾਣੀ ਮਿਲਦਾ। ਮੈਂ ਆ ਗੁਰਦੁਆਰਿਓਂ ਘਰ ਸੁੱਖ ਆਸਣ ਕਰਾ ਕੇ ਤੇ ਨਾਮ ਸਿਮਰਨ ਤੇ ਨਹੀਂ ਜਾਇਆ ਜਾਣਾ, ਨਾਮ ਸਿਮਰਨ ਹੋ ਗਿਆ ਕੈਂਸਲ ਕਿਉਂਕਿ ਮੈਨੂੰ ਕੋਈ ਕੋਈ ਜ਼ਰੂਰੀ ਕੰਮ ਪੈ ਗਿਆ, ਹੁਣ ਉੱਥੇ ਜਾਣਾ ਪੈਣਾ। ਅਸੀਂ ਕਰਦੇ ਹਾਂ ਵਲੌਗ ਦੀ ਇੱਥੇ ਐਂਡਿੰਗ। ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਨੈਕਸਟ ਕਿਸੇ ਵਲੌਗ 'ਚ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਸਿਮਰਨ ਆਪਣੇ ਘਰਾਂ 'ਚ ਕਰੋ, ਠੀਕ ਹੈ ਜੀ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ।